ਮੁਲਜ਼ਮ pardeep kaler ਜਾਂਚ ਕਰ ਰਹੀ ਐਸਆਈਟੀ ਦੀ ਚੰਡੀਗੜ੍ਹ ਕੋਰਟ 'ਚ ਅਰਜ਼ੀ ਯਾਨੀ ਕਿ ਐਪਲੀਕੇਸ਼ਨ ਇੱਕ ਪਾਈ ਹੈ। ਬੇਅਦਬੀ ਕੇਸ 'ਚ ਪ੍ਰਦੀਪ ਨੂੰ ਬਣਾਇਆ ਜਾਵੇ ਮੁਆਫ ਗਵਾਹ ਤੇ ਬੇਅਦਬੀ ਕੇਸ 'ਚ ਮੁਲਜ਼ਮ ਹੈ pardeep kaler। Pardeep Kaler ਤੇ ਮਾਮਲੇ 'ਚ ਨੌਂ ਜਨਵਰੀ ਨੂੰ ਚੰਡੀਗੜ੍ਹ ਕੋਰਟ 'ਚ ਇਸ ਪੂਰੇ ਮਾਮਲੇ ਦੀ ਸੁਣਵਾਈ ਹੋਏਗੀ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਵੀਹ 'ਚ pardeep kaler ਨੂੰ ਜੋ ਹੈ ਨਾਮਜ਼ਦ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਭਗੌੜਾ ਕਰਾਰ ਅਦਾਲਤ ਦੇ ਵੱਲੋਂ ਦੇ ਦਿੱਤਾ ਗਿਆ ਸੀ। ਇਸੇ ਹੀ ਸਾਲ ਫਰਵਰੀ 'ਚ ਉਸ ਨੂੰ ਗੁਰੂਗ੍ਰਾਮ ਤੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਇਸੇ ਸਾਲ ਅਪ੍ਰੈਲ 'ਚ ਉਸ ਦੀ ਜ਼ਮਾਨਤ ਹੋਈ ਸੀ, ਬੇਲ ਹੋਈ ਸੀ। ਇਸ ਤੋਂ ਬਾਅਦ ਉਸ ਦੇ ਵੱਲੋਂ ਤਮਾਮ ਜੋ ਆਪਣੇ ਗਵਾਹ ਨੇ ਇੱਕ ਸੌ ਚੌਂਹਠ ਦੇ ਤਹਿਤ ਦਰਜ ਕਰਵਾਏ ਗਏ ਸੀ। ਹਾਲਾਂਕਿ ਉਸ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਸੀ ਕਿ ਉਹ ਸਰਕਾਰੀ ਗਵਾਹ ਬਣਨਾ ਚਾਹੁੰਦਾ ਹੈ ਤੇ ਹੁਣ ਜਾਂਚ ਕਰ ਰਹੀ ਐਸਆਈਟੀ ਦੇ ਵੱਲੋਂ ਚੰਡੀਗੜ੍ਹ ਕੋਰਟ 'ਚ ਇੱਕ ਐਪਲੀਕੇਸ਼ਨ ਮੂਵ ਕੀਤੀ ਗਈ ਹੈ, ਅਰਜ਼ੀ ਦਾਖਲ ਕੀਤੀ ਗਈ ਹੈ ਕਿ ਬੇਅਦਬੀ ਕੇਸ 'ਚ pardeep kaler ਨੂੰ ਜੋ ਹੈ ਮੁਆਫ ਵਾਦਾ ਮੁਆਫ ਗਵਾਹ ਬਣਾਇਆ ਜਾਏ। ਬੇਅਦਬੀ ਕੇਸ 'ਚ ਮੁਲਜ਼ਮ ਹੈ pardeep kaler। ਜ਼ਿਕਰਯੋਗ ਹੈ ਕਿ ਜੋ ਡੇਰਾ ਰਾਮ ਰਹੀਮ ਦਾ ਮੁਖੀ ਹੈ, ਉਸ ਦਾ ਪੋਲੀਟੀਕਲ ਵਿੰਗ ਦਾ ਪ੍ਰਧਾਨ ਰਿਹਾ ਹੈ ਆ pardeep kaler। ਤੇ ਹੁਣ ਇੱਕ ਐਪਲੀਕੇਸ਼ਨ ਜੋ ਹੈ ਐਸਆਈਟੀ ਜੋ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਉਸ ਦੇ ਵੱਲੋਂ ਚੰਡੀਗੜ੍ਹ ਕੋਰਟ 'ਚ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਐਪਲੀਕੇਸ਼ਨ ਮੂਵ ਕੀਤੀ ਗਈ। ਤੀਹ ਜੁਲਾਈ ਨੂੰ News18 ਨੇ pardeep kaler ਦੇ ਨਾਲ ਖਾਸ ਗੱਲਬਾਤ ਕੀਤੀ, ਜਿਸ 'ਚ ਉਸਨੇ ਕੁਝ ਵੱਡੇ ਖੁਲਾਸੇ ਕੀਤੇ ਜੋ ਹੈਰਾਨ ਕਰ ਦੇਣ ਵਾਲੇ ਨੇ।
ਤੁਹਾਨੂੰ ਕਿ ਵੀ ਜਦੋਂ ਮੰਨ ਲਓ ਇਹ ਗੱਲ ਹੋ ਗਈ ਤਾਂ ਸੁਖਬੀਰ ਦਾ ਇੱਕ ਵਾਰ ਫੇਰ ਫੋਨ ਆਇਆ ਕਿ ਵੀ ਬਾਬੇ ਨੂੰ ਮੰਨ ਲਓ ਅਕਾਲ ਤਖਤ ਸਾਹਿਬ ਤੇ ਜਾਣਾ ਪੈ ਸਕਦਾ ਹੈ, ਵੀ ਤੁਸੀਂ ਤਿਆਰੀ ਰੱਖੋ, ਸਵੇਰੇ ਤਿੰਨ ਵਜੇ ਮੈਂ ਚਾਰਟਰ ਭੇਜ ਦੂੰਗਾ, ਉੱਥੇ ਸਿਕਿਉਰਿਟੀ ਪ੍ਰੋਵਾਈਡ ਕਰਵਾ ਦੂੰਗਾ, ਕੋਈ ਦਿੱਕਤ ਨਹੀਂ, ਵੀ ਤੁਸੀਂ ਬਾਬੇ ਨਾਲ ਗੱਲ ਕਰੋ ਵੀ ਉੱਥੇ ਤਿੰਨ ਵਜੇ ਸਵੇਰੇ ਲੈ ਕੇ ਜਾਣਾ, ਸਵੇਰੇ ਜਾਣਾ ਪੈ ਸਕਦਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ।
ਜੀ। ਹੂੰ।
ਤੇ ਜਦੋਂ ਅਸੀਂ ਇਹ ਗੱਲ ਕਰੀ, ਬਾਬਾ ਮਨਾ ਕਰ ਗਿਆ ਵੀ ਮੈਂ ਉੱਥੇ ਜਾ ਕੇ ਕਿਉਂ ਮਾਫੀ ਮੰਗਾ ਪਿਆ, ਦੇ ਤਾਂ ਦਿੱਤਾ ਸਪਸ਼ਟੀਕਰਨ ਵੀ ਮੈਂ ਉੱਥੇ ਜਾ ਕੇ ਨਹੀਂ ਮਾਫੀ ਮੰਗਦਾ।
ਹੂੰ ਜੀ, ਇਹ ਪਹਿਲੀ ਪਹਿਲੀ ਚਿੱਠੀ ਤੋਂ ਬਾਅਦ ਦੀ ਗੱਲ ਹੈ?
ਇਹ ਜਿਹੜੀ ਚਿੱਠੀ ਹੁਣ ਜਿਹੜੀ ਤੁਹਾਡੇ ਹੱਥ 'ਚ ਹੈ ਚਿੱਠੀ, ਇਸ ਤੋਂ ਬਾਅਦ ਜਦੋਂ ਮੰਨ ਲਓ ਜਦੋਂ ਇਹ ਗੱਲ ਜ਼ਿਆਦਾ ਮੰਨ ਲਓ ਗੁੰਝਲਦਾਰ ਹੋ ਗਈ, ਜਦੋਂ ਜ਼ਿਆਦਾ ਰੋਸ ਹੋ ਗਿਆ ਪਬਲਿਕ ਦੇ ਵਿੱਚ ਉਦੋਂ ਦੀ ਗੱਲ ਹੈ।
ਠੀਕ ਹੈ। ਜੀ, ਹੂੰ
ਫਿਰ ਤਾਂ ਉਸ ਤੋਂ ਦੋ ਚਾਰ ਦਿਨ ਬਾਅਦ ਤਾਂ ਮਾਫੀਨਾਮਾ ਵਾਪਸੀ ਹੋ ਗਿਆ ਸੀ।
ਜੀ। ਅੱਛਾ, ਕਿਹਨਾਂ ਦੇ ਥਰੂ ਫੋਨ ਕੀਤਾ ਗਿਆ ਕਿ ਤੁਸੀਂ ਅਕਾਲ ਤਖਤ ਸਾਹਿਬ ਆ ਕੇ ਪੇਸ਼ ਹੋ ਜਾਵੋ ਜਾਂ ਮਾਫੀ ਮੰਗ ਲਓ, ਮੈਂ ਚਾਰਟਰ ਭੇਜ ਦਵਾਂਗਾ? ਤੁਹਾਨੂੰ ਫੋਨ ਆਇਆ sukhbir badal ਦਾ?
ਹਰਸ਼ ਧੁਰੀ ਨੂੰ ਫੋਨ ਆਇਆ ਸੀ, ਹਰਸ਼ ਧੁਰੀ ਕੰਟੈਕਟ ਦੇ ਵਿੱਚ ਰਹਿੰਦੇ ਸੀ ਉਹਨਾਂ ਦੇ।
ਜੀ, ਤੁਹਾਡੀ ਭੂਮਿਕਾ ਕੀ ਰਹਿੰਦੀ ਸੀ? ਤੁਸੀਂ ਹਰ ਟਾਈਮ ਹਰਸ਼ ਧੂਰੀ ਦੇ ਨਾਲ ਰਹਿੰਦੇ ਸੀ ਜਾਂ ਤੁਹਾਡੇ ਨਾਲ ਰਹਿੰਦਾ ਸੀ ਹਰਸ਼ ਧੂਰੀ?
ਮੈਂ ਕੀ ਸੀਗਾ, ਮੈਂ ਉਹ ਬੇਸਿਕਲੀ ਜ਼ਿਆਦਾ ਪੰਜਾਬ ਦੇਖਦੇ ਸੀ, ਮੈਂ ਦੇਖਦਾ ਸੀ ਦਿੱਲੀ ਦੇ ਵਿੱਚ ਸੈਂਟਰ, ਮਤਲਬ ਸੈਂਟਰ ਨੂੰ ਦੇਖਦਾ ਸੀ ਮੇਨਲੀ। ਜਦੋਂ ਇਹ ਬਾਦਲ ਸਾਹਿਬ ਉੱਥੇ ਹੁੰਦੇ ਦਿੱਲੀ ਤਾਂ ਮੈਂ ਹਰਸ਼ ਧੂਰੀ ਤੇ ਮੈਂ ਉੱਥੇ ਮਿਲਣ ਜਾਂਦੇ ਹੁੰਦੇ ਸੀ। ਕਈ ਵਾਰੀ ਅਸੀਂ ਪੰਜਾਬ ਆਪਣਾ ਇੱਥੇ ਵੀ ਜਾਂਦੇ ਸੀ ਚੰਡੀਗੜ੍ਹ, ਜਦੋਂ ਕੋਈ ਮੇਨ ਕੰਮ ਹੁੰਦਾ ਫਿਰ ਮੈਂ ਤੇ ਹਰਸ਼ ਧੂਰੀ ਨਾਲ ਜਾਂਦੇ ਇਕੱਠੇ।
ਜੀ।
ਰੂਟੀਨ 'ਚ ਗੱਲਾਂ ਹੁੰਦੀਆਂ ਤਾਂ ਫਿਰ ਇਕੱਲਾ ਹਰਸ਼ ਮਿਲ ਜਾਂਦਾ ਸੀ।
ਜੀ।
ਸਲਾਬਤਪੁਰੇ ਡੇਰੇ ਬਹੁਤ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਆ, ਸਾਰੇ ਕਿਤੇ ਜਿੱਥੇ ਵੀ ਪ੍ਰੋਗਰਾਮ ਹੁੰਦੇ ਨੇ ਸਾਰੇ ਹੁੰਦੇ ਰਹੇ ਨੇ।
ਹੂੰ
ਤੁਸੀਂ ਇਹ ਦੇਖੋ, ਡੇਰਾ ਮੁਖੀ ਨੂੰ ਅੱਠ ਅੱਠ ਗਨਮੈਨ ਦਿੱਤੇ ਨੇ।
ਹੂੰ
ਬਾਦਲ ਸਾਹਿਬ ਜਦੋਂ ਗ੍ਰਹਿ ਮੰਤਰੀ ਸੀ, ਡਿਪਟੀ ਸੀਐਮ ਸੀ, ਅੱਠ ਅੱਠ ਗਨਮੈਨ, ਹਾਲਾਂਕਿ ਉਹਨਾਂ ਕੋਲੇ ਜ਼ੈਡ ਸਿਕਿਉਰਿਟੀ ਸੀਗੀ, ਜ਼ੈਡ ਪਲੱਸ ਸੀਗੀ ਹਰਿਆਣੇ ਦੀ,
ਹੂੰ
ਹੂੰ
ਤੇ ਨਾਲ ਨਾਲ ਪੰਜਾਬ ਦੇ ਵੀ ਅੱਠ ਅੱਠ ਗਨਮੈਨ ਦੇ ਰੱਖੇ ਸੀ।
ਹੂੰ
ਔਰ ਉਹ ਫਿਰ ਕਿਸਨੇ ਦੇ ਰੱਖੇ ਸੀ?
ਹੂੰ
ਉਹ ਕਦੋਂ ਦਿੱਤੇ ਸੀ?
ਇਹ ਸ਼ੁਰੂ ਤੋਂ ਹੀ ਦੇ ਰੱਖੇ ਸੀ, ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਹੀ ਗਨਮੈਨ ਦੇ ਰੱਖੇ ਸੀ।
ਜੀ।
ਇੱਕ ਜਿਹੜੀ ਗੱਡੀ ਸੀਗੀ ਬੀਪੀ ਬੀਪੀ ਗੱਡੀ ਸਕੋਰਪੀਓ, ਇੱਕ ਗੱਡੀ ਦੇ ਰੱਖੀ ਸੀ, ਜਿਪਸੀ ਦੇ ਰੱਖੀ ਸੀ, ਬਹੁਤ ਕੁਝ ਦੇ ਰੱਖਿਆ ਸੀ।
ਹੂੰ
ਇਹਨਾਂ ਨੂੰ ਕੀ ਪਤਾ ਕੀ ਹੈ ਕੀ ਨਹੀਂ।
ਹੂੰ ਚਲੋ ਚਲੋ ਇੱਕ ਇੱਕ ਹੋਰ ਗੱਲ ਦੱਸੋ।
ਤੁਸੀਂ ਜਿਹਦੇ ਜਿਹਦਾ ਮੈਨੂੰ ਕੁਐਸਚਨ ਕਰੋਗੇ ਉਹਦਾ ਹੀ ਦੱਸਿਆ ਜੀ ਮੈਂ ਤਾਂ।
ਜੀ ਜੀ ਠੀਕ ਹੈ। ਇੱਕ ਹੋਰ ਗੱਲ ਦੱਸੋ ਕਿ ਵੋਟ ਕਿਸੇ ਇੱਕ ਪਾਰਟੀ ਨੂੰ ਪਾਣੀ ਹੈ, ਇਹ ਮੈਸੇਜ ਕੌਣ ਦਿੰਦਾ ਸੀ? ਡੇਰਾ ਮੁਖੀ ਨੇ ਮੈਸੇਜ ਤੁਹਾਨੂੰ ਦਿੱਤਾ, ਤੁਸੀਂ ਅੱਗੇ ਦਿੱਤਾ?
ਜੀ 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 ਡੇਰਾ ਮੁਖੀ ਡੇਰਾ ਮੁ ਡੇਰਾ ਮੁਖੀ, ਹਾਂ, ਡੇਰਾ ਮੁਖੀ ਹਨੀਪ੍ਰੀਤ ਸਾਨੂੰ ਮੈਸੇਜ ਦਿੰਦੇ ਹੁੰਦੇ ਸੀ।
ਕਿਵੇਂ ਦਿੰਦੇ ਸੀ ਮੈਸੇਜ? ਤੁਸੀਂ ਅਨਾਉਂਸ ਕਰ ਦਿੰਦੇ ਸੀ ਜਾਂ ਤੁਹਾਡੇ ਗਰੁੱਪ ਬਣੇ ਹੋਏ ਨੇ ਕੋਈ? ਜੀ।
ਅਸੀਂ ਅੱਗੇ ਜਿਹੜੇ ਸਟੇਟ ਦੇ ਸਾਡੇ ਵਿੰਗ ਬਣੇ ਹੋਏ ਸੀ, state wise political wing state wise ਵੀ ਬਣੇ ਹੋਏ ਸੀਗੇ ਸਾਡੇ,
ਹੂੰ
ਹੂੰ
ਜੀ
ਉਹ ਸਟੇਟ ਵਾਈਜ਼ ਵਿੰਗਾਂ ਨੂੰ ਅਸੀਂ ਮੈਸੇਜ ਦੇ ਦਿੰਦੇ ਸੀ ਅੱਗੇ।
ਹੂੰ ਅੱਛਾ, ਇੱਕ ਗੱਲ ਹੋਰ ਦੱਸੋ, ਤੁਸੀਂ ਮਾਫੀਨਾਮੇ ਦਾ ਜ਼ਿਕਰ ਕੀਤਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਮਾਫੀ ਦਵਾਈ ਗਈ ਜਾਂ ਮੈਂ ਉਸ ਵੇਲੇ ਮੌਜੂਦ ਸੀ, ਤੁਸੀਂ ਇਹ ਗੱਲ ਕਹੀ, ਪਰ ਉਹ ਮਾਫੀ ਬਾਅਦ ਚ ਵਾਪਸ ਲੈ ਲਈ ਗਈ, ਤੁਹਾਡਾ ਮਸਲਾ ਤੇ ਹੱਲ ਹੋਇਆ ਹੀ ਨਹੀਂ।
ਠੀਕ ਹੈ।
ਫਿਰ ਤੁਸੀਂ akali dal ਨੂੰ ਸਪੋਰਟ ਕਿਉਂ ਕੀਤੀ ਦੋ ਹਜ਼ਾਰ ਸਤਾਰਾਂ?
ਨਹੀਂ, ਫੇਰ ਵੀ ਸੁਖਬੀਰ ਕਹਿ ਰਿਹਾ ਸੀ ਵੀ ਆਪਣੀ ਸਰਕਾਰ ਲੈ ਕੇ ਆਓ, ਆਪਾਂ ਅੱਗੇ ਕਰ ਦਾਂਗੇ ਤੁਹਾਡਾ ਹੱਲ।
ਹੂੰ
ਸੁਖਬੀਰ ਆਪ ਹੀ ਕਹਿ ਕੇ ਗਿਆ ਸੀ ਬਾਬੇ ਅੱਗੇ ਆ ਕੇ ਇਹ ਗੱਲ ਵੀ ਤੁਸੀਂ ਵੋਟਾਂ 'ਚ ਪੂਰੀ ਸਪੋਰਟ ਕਰੋ ਜੀ, ਆਪਣੀ ਸਰਕਾਰ ਤੀਜੀ ਵਾਰ ਆ ਗਈ ਤਾਂ ਮੈਂ ਤੁਹਾਡਾ ਸਾਰਾ ਹੱਲ ਕਰ ਦੂੰਗਾ, ਐਤਕੀ ਨਹੀਂ ਕੋਈ ਦਿੱਕਤ ਆਊਗੀ। ਇਹ ਤਾਂ ਸੁਖਬੀਰ ਨੇ ਆਪ ਕਹੀ ਹੈ ਬਾਬੇ ਨੂੰ, ਤਾਂ ਹੀ ਤਾਂ ਸੁਖਬੀਰ ਮਿਲਣ ਆਇਆ ਸੀ।
ਹੂੰ ਠੀਕ ਹੈ।
ਦੋ ਵਾਰ ਜਿਹੜਾ ਕੌਨਫੀ ਮਤਲਬ ਆਪਸ 'ਚ ਉਹਨਾਂ ਦੀ ਡਾਇਰੈਕਟ ਮੀਟਿੰਗ ਹੋਈ ਦੋ ਦੋ ਵਾਰ, ਉਹ ਇਸੇ ਗੱਲ ਪਿੱਛੇ ਹੋਈ ਨਾ, ਮੇਨ ਇਹਨਾਂ ਗੱਲਾਂ ਪਿੱਛੇ ਹੀ।
ਹੂੰ ਹੂੰ
ਅੱਛਾ, ਤੁਸੀਂ ਪ੍ਰਦੀਪ ਇੰਨਾ ਲੰਮਾ ਟਾਈਮ ਡੇਰਾ ਮੁਖੀ ਦੇ ਨਾਲ ਰਹੇ ਹੋ, ਕਦੇ ਮਨ ਦੇ ਵਿੱਚ ਇਹ ਚੀਜ਼ਾਂ ਆਈਆਂ ਜਾਂ ਕਦੇ ਡਿਸਕਸ ਹੋਈਆਂ ਕਿ ਇਹ ਸਾਡੇ ਤੋਂ ਗਲਤੀਆਂ ਹੋਈਆਂ ਔਰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਸੀ, ਤੁਸੀਂ ਬਿਨਾਂ ਵਜ੍ਹਾ ਜਿਹੜਾ ਸੀ ਉਹ ਸਿੱਖ ਕੌਮ ਦੇ ਨਾਲ ਕਲੈਸ਼ ਖੜਾ ਕਰ ਲਿਆ?
ਦੇਖੋ, ਮਨ 'ਚ ਤਾਂ ਆਉਂਦੀ ਹੈ ਬੰਦੇ ਦੇ, ਇਹ ਨਹੀਂ ਆਉਂਦਾ ਕਿ ਵੀ ਮਨ 'ਚ ਬਹੁਤ ਕਈ ਵਾਰ ਆਉਂਦੀ ਹੈ, ਲੇਕਿਨ ਬਹੁਤ ਵਾਰ ਫਿਰ ਬੰਦਾ ਕਿਉਂਕਿ ਇੱਕ ਅੰਧੀ ਸਰਦਾ ਹੁੰਦੀ ਹੈ,
ਹੂੰ
ਹੂੰ
ਸਰਦਾ ਹੁੰਦੀ ਹੈ ਬਰਾੜ ਸਾਹਿਬ, ਉਹ ਬੰਦਾ ਸੋਚਦਾ ਨਹੀਂ ਯਾਰ ਇਹ ਗੱਲ ਸੋਚ ਲਿਆ, ਇਹ ਨਹੀਂ ਜੋ ਮਤਲਬ ਬਾਬਾ ਕਹਿ ਰਿਹਾ ਉਹ ਹੀ ਠੀਕ ਹੈ, ਕਿਉਂਕਿ ਬੰਦਾ ਇੱਕ ਤਰ੍ਹਾਂ ਦਾ ਮਤਲਬ ਮੈਂਟਲੀ ਹਰ ਤਰ੍ਹਾਂ ਦਾ ਮਤਲਬ ਸੋਸ਼ਲੀ ਫਿਜ਼ੀਕਲੀ ਮਤਲਬ ਹਰ ਤਰ੍ਹਾਂ ਦਾ ਮਤਲਬ ਜੁੜਿਆ ਹੁੰਦਾ ਹੈ ਬੰਦਾ ਹਰ ਟਾਈਪ ਨਾਲ।
ਹੂੰ ਨਹੀਂ
ਹੂੰ ਇੱਕ ਇੱਕ ਹੋਰ ਗੱਲ ਦੱਸੋ, ਮੈਂ ਥੋੜਾ ਜਿਹਾ ਮਾਫੀ ਵਾਲੇ ਪਾਸੇ ਜਾਣਾ ਚਾਹੁੰਦਾ ਹਾਂ।
ਹੂੰ
ਦੇਖੋ, ਪੂਰਾ ਘਟਨਾਕ੍ਰਮ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਇਆ, ਮਾਫੀ ਦਿੱਤੀ ਗਈ, ਵਾਪਸ ਲੈ ਲਈ ਗਈ, ਬੇਅਦਬੀ ਦੀਆਂ ਘਟਨਾਵਾਂ, ਗੋਲੀकांਡ ਹੋ ਗਿਆ, ਬਹੁਤ ਪੰਜਾਬ ਦਾ ਮਾਹੌਲ ਬੜਾ ਸੈਂਸਿਟਿਵ ਉਸ ਸਮੇਂ ਰਿਹਾ। ਕਿ ਉਸ ਤੋਂ ਬਾਅਦ ਡੇਰਾ ਮੁਖੀ ਨਾਲ ਤੁਹਾਡੀ ਕੋਈ ਗੱਲਬਾਤ ਇਸ ਮੁਤਲਕ ਹੋਈ ਪੂਰਾ ਘਟਨਾਕ੍ਰਮ ਹੋਣ ਤੋਂ ਬਾਅਦ?
ਨਹੀਂ ਨਹੀਂ, ਮਾਫੀਨਾਮੇ ਬਾਰੇ ਤਾਂ ਉਹ ਡੇਰਾ ਮੁਖੀ ਇਹੀ ਕਹਿੰਦਾ ਸੀ ਵੀ ਇਹ ਕਿਉਂ ਵਾਪਸ ਹੋ ਗਿਆ, ਵੀ ਇਹ ਕਹੋ ਉਹਨੂੰ ਇਹਨੂੰ ਕਰਾਵੇ, ਠੀਕ ਹੈ, ਇਸ ਮਸਲੇ ਨੂੰ ਕਰੇ, ਹੱਲ ਕਰੇ। ਤਾਂ ਹੀ ਤਾਂ ਫਿਰ ਇਹ ਮੀਟਿੰਗਾਂ ਹੋਈਆਂ ਨਾ, ਡਾਇਰੈਕਟ ਮੀਟਿੰਗ ਤਾਂ ਹੀ ਹੋਈ ਜਦੋਂ ਦੋਨਾਂ ਦਾ ਆਪਸ ਚ ਕੌਨਫੀਡੈਂਸ ਲੈਣ ਵਾਸਤੇ, ਕਿਉਂਕਿ ਬਾਬਾ ਆਪ ਗੱਲ ਕਰਦਾ ਸੀ, ਫੋਨ ਤੇ ਵੀ ਗੱਲ।
ਹੂੰ ਜੀ ਜੀ ਇਹ ਜਾਣਨਾ ਚਾਹ ਰਹੇ ਹਾਂ ਕਿ ਕਿ ਡੇਰਾ ਮੁਖੀ ਨੇ ਫਿਰ ਕਦੇ ਸੋਚਿਆ ਕਿ ਹਾਂ ਠੀਕ ਹੈ, ਮਾਮਲਾ ਜ਼ਿਆਦਾ ਵਿਗੜ ਗਿਆ ਤੇ ਇਸ ਕਰਕੇ ਹੁਣ ਥੋੜਾ ਜਿਹਾ ਹੋਰ ਕੁਝ ਦੇਖਿਆ ਜਾਵੇ? ਤੁਹਾਡੇ ਨਾਲ ਕੋਈ ਗੱਲ ਹੋਈ ਹੋਵੇ ਕਿ ਜਾਂ ਤਾਂ ਅਸੀਂ ਮਾਫੀ ਵਾਲੀ ਕੋਈ ਗੱਲ ਤੋੜਦੇ ਹੀ ਨਾ, ਉਹ ਤਾਂ ਮਾਮਲਾ ਉਸ ਤੋਂ ਬਾਅਦ ਜ਼ਿਆਦਾ ਵਿਗੜ ਗਿਆ।
ਉਸ ਤੋਂ ਜਦੋਂ ਵਿਗੜ ਗਿਆ ਫਿਰ ਤਾਂ ਬਾਬਾ ਕਹਿੰਦਾ ਵੀ ਕੋਈ ਨਹੀਂ, ਅੱਗੇ ਟਾਈਮ ਪੈਣ ਤੋਂ ਬਾਅਦ ਉਹਨਾਂ ਨੂੰ ਕਹੋ ਵੀ ਕੁਝ ਟਾਈਮ ਬਾਅਦ ਫੇਰ ਸਾਨੂੰ ਸਾਡਾ ਹੱਲ ਕਰਾਵੇ। ਫਿਰ ਤਾਂ ਹੀ ਤਾਂ ਇਹ ਮੀਟਿੰਗਾਂ ਹੋਈਆਂ ਨਾ ਉਸ ਤੋਂ ਬਾਅਦ।
ਹੂੰ।